ਭਗਵੰਤ ਮਾਨ ਨੂੰ ਆ ਫੜੀ ਭਾਈ, ਆ ਮਾਈਕ ਫੜੀ। ਭਗਵੰਤ ਮਾਨ ਨੂੰ ਇੱਕੋ ਸੁਨੇਹਾ, ਆਓ ਚੜ੍ਹਦੀ ਕਲਾ ਜੇ। ਭਗਵੰਤ ਸਿਆਂ, ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿ ਕੇ ਚੱਲਿਆ। ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਹ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ। ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ, ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ। ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ SIT ਬਣ ਗਈ ਔਰ SIT ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ। ਹੁਣ ਕੁਝ ਅਫਸਰ ਲਾਏ ਆ, ਚਲੋ ਮੈਨੂੰ ਖੁਸ਼ੀ ਹੈ। ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ SIT ਤੂੰ ਬਣੇ, ਮਗਰ ਆਪ ਤਾਂ ਬਣਿਆ ਨਹੀਂ। ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ। ਉੱਥੇ ਇੱਕ ਐਸਪੀ ਲਾਇਆ, ਭਾਵੇਂ ਅਫਸਰ ਜੂਨੀਅਰ ਆ, ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ SIT 'ਚ ਪਾਇਆ। ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ, ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ। ਔਰ ਮੈਂ ਬੜਾ ਸਪਸ਼ਟ ਹਾਂ ਜੀ, ਵੇਖੋ ਹਾਲਾਤ ਵੇਖ ਲਓ, ਕਾਨੂੰਨ ਤਾਂ ਕਾਨੂੰਨ, ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ। ਇਹ ਸਾਰੇ ਫੈਸਲਿਆਂ ਤੇ ਪਹਿਲਾ ਟਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ, ਉਹ ਇਹ ਨਹੀਂ ਮੰਨਦੇ। ਮਗਰ ਮੇਰਾ ਤੇ Arvind Kejriwal ਦਾ ਫਰਕ ਵੇਖ ਲਓ, ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ, ਕੇਜਰੀਵਾਲ ਨੂੰ, ਮੇਰੇ ਯਾਰ ਨੂੰ, ਉਹ ਤਾਂ ਜਾਂਦਾ ਨਹੀਂ। ਮੈਨੂੰ 7 ਵਾਰੀ ਸੱਦਿਆ। ਕੱਲਾ ਸ਼ਹੀਦੀ ਦਿਹਾੜੇ ਤੇ ਨਹੀਂ ਮੈਂ ਆਇਆ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਹੁਣ। ਬਾਕੀ ਜਿੰਨੀ ਵਾਰੀ ਮੈਂ ਸੱਦਿਆ, ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ, ਕਿੰਨੀ ਪੋਲੀਟੀਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ।
ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ? ਥਾਣੇਦਾਰ ਦਿੰਦੇ ਹੁੰਦੇ ਪਰਚਾ, ਸਾਨੂੰ ਤਾਂ ਡੀਜੀਪੀ ਨੇ ਪਰਚਾ ਦਿੱਤਾ। ਉਹ ਡੀਜੀਪੀ ਚਟੋਪਾਧਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ, ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਕਰਤਾ। ਹੁਣ ਉਸ ਤੋਂ ਬਾਅਦ ਅੱਜ ਪੰਜਵੀਂ SIT ਅੱਗੇ ਮੈਂ ਪੇਸ਼ ਹੋ ਗਿਆ, ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ, ਸਰਕਾਰ ਨੂੰ, ਕਿ ਇਹ ਤੇ ਪਰਚਾ ਨਹੀਂ ਬਣਦਾ, ਇਹ ਗਲਤ ਕੰਮ ਹੈ। ਹੁਣ ਵੇਖੋ, ਨਵੀਂ SIT ਬਣ ਗਈ, ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ, ਸੀਨੀਅਰਟੀ ਤੇ ਨਹੀਂ, ਪਹਿਲਾਂ ਅਫਸਰ ਸੀਨੀਅਰ ਸੀ। ਹੁਣ ਵੇਖੋ, ਨਵੀਂ SIT ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵੰਤ ਮਾਨ ਨੂੰ ਖੁਸ਼ ਕਰਨ ਦੇ ਲੱਗੂ, ਆਪ ਦੀ ਪੋਸਟਿੰਗ ਦਾ ਫਿਕਰ ਰੱਖੂ? ਮੈਨੂੰ ਫਿਕਰ ਕੋਈ ਨਹੀਂ।
ਜਿਵੇਂ ਅਫਸਰਸ਼ਾਹੀ ਬਦਲੀ ਗਈ ਹੈ, ਕੀ ਲੱਗਦਾ ਕਿ ਸਵਾਲਾਂ 'ਚ ਵੀ ਕੋਈ ਬਦਲਾਅ ਆਏਗਾ ਜੀ?
ਤੁਸੀਂ ਆਪ ਸਿਆਣੇ ਹੋ, ਅਫਸਰਸ਼ਾਹੀ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ, ਕਦੇ ਸੁਣਿਆ ਪਹਿਲਾਂ 5-6 ਸਿੱਟਾਂ ਬਣ ਗਈਆਂ ਨੇ? ਔਰ ਸੁਪਰੀਮ ਕੋਰਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ, ਏਜੰਸੀਆਂ ਨੇ, ਇਹ ਕੇਜ ਪੈਰਟ ਨੇ, ਤੋਤੇ ਨੇ ਸਰਕਾਰਾਂ ਦੇ। ਹੁਣ ਚੱਲੇ ਆ ਭਾਈ ਉਹਨਾਂ ਕੋਲ। ਹੁਣ ਚੂਰੀ ਉੱਤੋਂ ਕਿਹੜੀ ਪੈਂਦੀ ਆ, ਨਹੀਂ ਪੈਂਦੀ, ਉਹ ਕੀ ਕਹਿੰਦੇ ਆ, ਨਹੀਂ ਕਹਿੰਦੇ, ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ। ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮੁੱਲ ਜਾਇਓ। ਇਸ ਲਈ ਭਰਾਵਾ, ਹਾਂਜੀ।
ਕਹਿ ਰਹੇ ਹੋ ਇਹ ਗੱਲ, ਤੁਹਾਨੂੰ ਲੱਗਦਾ ਕਿ ਗ੍ਰਿਫਤਾਰੀ ਕਰ ਸਕਦੇ ਆ?
ਉਹ ਜਦੋਂ ਜਿਹੜਾ ਭਗਵੰਤ ਮਾਨ ਦੇ ਰੋਜ਼ ਗਲ ਪਵੇ ਨਾ, ਉਹਨੂੰ ਕਿਸੇ ਝੂਠੇ ਕੇਸ 'ਚ ਤਾਂ ਫਸਾਉਣਗੇ। ਮੈਂ ਕਿਹੜਾ ਕਈ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲੇ ਉਹਨਾਂ? ਜਿਹੜੇ ਰਾਤ ਦੇ ਹਨੇਰੇ ਮਿਲਦੇ ਆ, ਉਹ ਤਾਂ ਵਿਚਾਰੇ ਬੋਲਦੇ ਨਹੀਂ। ਉਹਨਾਂ ਨੂੰ ਤਾਂ ਵਧਾਈ, ਨਾਲੇ ਹੋ ਗਿਆ ਤੁਹਾਡਾ ਸਮਝੌਤਾ, ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਗਏ, ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ। ਦਿੱਲੀ 'ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ, ਉਹਨਾਂ ਨੇ ਲਾਹ ਕੇ ਖਰਗੇ ਸਾਹਿਬ ਦੇ ਗਲ 'ਚ ਪਾਤਾ। ਕੇਜਰੀਵਾਲ ਸਾਹਿਬ ਵਿਦਆਊਟ ਮਫਲਰ ਹੋ ਗਏ। ਮਫਲਰ ਮੈਨ ਕੌਣ ਬਣਾਤਾ? ਖਰਗੇ ਸਾਹਿਬ। ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ, ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ, ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ। ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ? ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ, ਗਿਲਜੀਆਂ ਨੂੰ। ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐਨ ਦੁੱਧ ਧੋਤੇ ਹੋ ਕੇ ਅਲਾਇੰਸ ਪਾਰਟਨਰ ਆਪ ਤੇ Congress, ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ।
ਪਰ ਆਸ਼ੂ ਜੀ ਤਾਂ ਕਹਿ ਰਹੇ ਮੈਂ ਤਾਂ ਘਰੇ
ਉਹ ਭਰਾਵਾ, ਸਿੱਟਾਂ ਬੇਸਿੱਟਾਂ ਨਿਕਲ ਰਹੀਆਂ ਨੇ, ਸਿੱਟਾਂ ਦਾ ਨਿਕਲਣਾ ਹੀ ਕੋਈ ਨਹੀਂ, ਸਿੱਟਾਂ ਨਿਕਲ ਰਿਹਾ। ਕੋਰਟਾਂ ਨੇ ਫੈਸਲੇ ਦੇਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਇਸ ਲਈ ਭਰਾਓ, ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ ਸੂਲ ਕਰ ਲਿਓ, ਨਹੀਂ ਆਇਆ ਤੇ ਫੇਰ ਤੇ ਮਿਲ ਲਾਂਗੇ ਕਦੇ, ਫੇਰ ਮਹੀਨੇ ਨੂੰ ਮਿਲ ਲਾਂਗੇ, ਦੋਵਾਂ ਨੂੰ ਮਿਲ ਲਾਂਗੇ, ਤਿੰਨਾਂ ਨੂੰ ਮਿਲ ਲਾਂਗੇ। ਮਗਰ ਮੈਂ ਭਗਵੰਤ ਮਾਨ ਨੂੰ ਆ ਫੜੀ ਭਾਈ, ਆ ਮਾਈਕ ਫੜੀ, ਭਗਵੰਤ ਮਾਨ ਨੂੰ ਇੱਕੋ ਸੁਨੇਹਾ, ਭਾਊ ਚੜ੍ਹਦੀ ਕਲਾ ਜੇ।
ਮਜੀਠੀਆ ਸਾਹਿਬ, ਮਾਇਆਵਤੀ ਨੇ ਕਿਹਾ ਕਿ ਅਸੀਂ ਹੁਣ ਇਕੱਲੇ ਚੋਣ ਲੜਾਂਗੇ, ਕੀ ਉਹਨਾਂ